ਹਾਂਜੀ, ਜਿਹੜੇ ਘਰਾਂ ਦੇ ਵਿੱਚ ਪਤੀ ਪਤਨੀ ਦਾ ਆਪਸ ਵਿੱਚ ਕਲੇਸ਼ ਰਹਿੰਦਾ ਹੈ, ਉਹਨਾਂ ਘਰਾਂ ਦੇ ਵਿੱਚ ਕਦੇ ਵੀ ਤਰੱਕੀ ਨਹੀਂ ਹੋ ਸਕਦੀ, ਖੁਸ਼ੀਆਂ ਨਹੀਂ ਆ ਸਕਦੀਆਂ ਤੇ ਉਹ ਕਦੇ ਵੀ ਕਾਮਯਾਬ ਵੀ ਨਹੀਂ ਹੋ ਸਕਦੇ। ਤੇ ਉਹਨਾਂ ਘਰਾਂ ਨੂੰ, ਜਿਨ੍ਹਾਂ ਘਰਾਂ ਦੇ ਵਿੱਚ ਪਤੀ ਪਤਨੀ ਦਾ ਕਲੇਸ਼ ਰਹਿੰਦਾ, ਉਹਨਾਂ ਘਰਾਂ ਨੂੰ ਬਰਬਾਦ ਹੋਣ ਤੋਂ, ਨਰਕ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਤੇ ਜਿਹੜੇ ਘਰਾਂ ਦੇ ਵਿੱਚ ਪਤੀ ਪਤਨੀ ਆਪਸ ਦੇ ਵਿੱਚ ਵਧੀਆ ਮੋਹ ਪ੍ਰੇਮ ਨਾਲ ਰਹਿੰਦੇ ਆ, ਰਲ ਮਿਲ ਕੇ ਰਹਿੰਦੇ ਆ, ਤੇ ਉਹਨਾਂ ਦਾ ਘਰ ਜਿਹੜਾ ਉਹ ਸਵਰਗ ਬਣ ਜਾਂਦਾ। ਸੋ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਹੈ। ਇੱਕ ਵਾਰ ਨਾ ਇੱਕ ਕਿਸੇ ਪਿੰਡ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਾਂ ਜਦੋਂ ਉਸ ਪਿੰਡ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਜਿਹੜੇ ਪਿੰਡ ਦੇ ਲੋਕ ਹੁੰਦੇ ਆ, ਉਹ ਆਪਣੇ ਆਪ ਨੂੰ ਬਚਾਉਣ ਲਈ ਉੱਥੇ ਉਹਨਾਂ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ ਤੇ ਆਪਣੇ ਆਪ ਨੂੰ ਬਚਾਉਣ ਦੇ ਲਈ ਉਹ ਭੱਜ ਨੱਠ ਕਰਨ ਲੱਗ ਪੈਂਦੇ ਨੇ, ਇੱਧਰ ਉੱਧਰ ਭੱਜਣ ਲੱਗ ਪੈਂਦੇ ਆ। ਤਾਂ ਉਸੇ ਹੀ ਪਿੰਡ ਦੇ ਵਿੱਚ ਆਹਮਣੋ ਸਾਹਮਣੇ ਘਰਾਂ ਦੇ ਵਿੱਚ ਦੋ ਵਿਅਕਤੀ ਰਹਿੰਦੇ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਤਾਂ ਜਿਹੜਾ ਅੰਨ੍ਹਾ ਹੁੰਦਾ, ਜਿਹਨੂੰ ਦਿਸਦਾ ਨਹੀਂ ਹੁੰਦਾ ਅੱਖਾਂ ਤੋਂ, ਤਾਂ ਦੂਜਾ ਜਿਹੜਾ ਸਾਹਮਣੇ ਵਿਅਕਤੀ ਰਹਿੰਦਾ ਉਹ ਪਿੰਗਲਾ ਹੁੰਦਾ, ਜਿਹੜਾ ਕਿ ਆਪਣੀਆਂ ਲੱਤਾਂ ਤੋਂ ਅਪਾਹਜ ਹੁੰਦਾ ਤੇ ਉਹ ਤੋਂ ਚੱਲਿਆ ਨਹੀਂ ਜਾਂਦਾ। ਸੋ ਇਹ ਜਦੋਂ ਪਿੰਡ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ ਜਾਨ ਬਚਾਉਣ ਵਾਸਤੇ, ਤਾਂ ਇਹਨਾਂ ਦੇ ਵੀ ਜਦੋਂ ਗੱਲ ਦੇ ਕੰਨੀ ਪੈਂਦੀ ਹੈ ਤੇ ਇਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਪਿੰਡ ਦੇ ਵਿੱਚ ਕੋਈ ਘਟਨਾ ਵਾਪਰ ਗਈ ਹੈ। ਤਾਂ ਇਹ ਵੀ ਜਿਹੜਾ ਪਿੰਗਲਾ ਹੁੰਦਾ ਉਹ ਹੌਲੀ ਹੌਲੀ ਰੁੜਦਾ ਰੁੜਦਾ ਆਪਣੇ ਬਾਰ ਤੱਕ ਪਹੁੰਚ ਜਾਂਦਾ ਹੈ ਤੇ ਦੂਜਾ ਜਿਹੜਾ ਅੰਨ੍ਹਾ ਹੁੰਦਾ, ਜਿਸ ਨੂੰ ਦਿਖਾਈ ਨਹੀਂ ਦਿੰਦਾ, ਪਰ ਜਦੋਂ ਇਹ ਸ਼ੋਰ ਉਸ ਦੇ ਕੰਨਾਂ ਵਿੱਚ ਪਹੁੰਚਦਾ ਤਾਂ ਜਿਹੜਾ ਉਹ ਅੰਨ੍ਹਾ ਹੁੰਦਾ ਉਹ ਵੀ ਹੌਲੀ ਹੌਲੀ ਕੰਧਾਂ ਨੂੰ ਹੱਥ ਪਾ ਪਾ ਕੇ, ਟੋਹ ਟੋਹ ਕੇ ਆਪਣੇ ਬੂਹੇ ਤੱਕ ਪਹੁੰਚ ਜਾਂਦਾ। ਤੇ ਜਿਹੜਾ ਅੱਗੋਂ ਪਿੰਗਲਾ ਆਪਣੇ ਬੂਹੇ ਦੇ ਵਿੱਚ ਆਇਆ ਬੈਠਾ ਹੁੰਦਾ ਪਹਿਲਾਂ ਹੀ, ਤਾਂ ਉਹ ਅੰਨ੍ਹੇ ਵੱਲ ਵੇਖਦਾ ਤੇ ਉਸ ਉਹ ਅੰਨ੍ਹੇ ਨੂੰ ਇਹ ਗੱਲ ਕਹਿੰਦਾ ਕਿ ਦੇਖ ਮਿੱਤਰਾ, ਵੀ ਆਪਣੇ ਪਿੰਡ ਦੇ ਵਿੱਚ ਅੱਗ ਲੱਗ ਗਈ ਹੈ ਤੇ ਸਾਰੇ ਆਪੋ ਆਪਣੀ ਜਾਨ ਬਚਾਉਣ ਦੀ ਖਾਤਰ ਇੱਥੋਂ ਭੱਜ ਨੱਠ ਕੇ ਜਾ ਰਹੇ ਆ, ਤੇ ਹੁਣ ਤੂੰ ਤੇ ਮੈਂ ਆਪਾਂ ਦੋਨਾਂ ਨੇ ਵੀ ਆਪਣੀ ਜਾਨ ਬਚਾਉਣੀ ਹੈ ਤੇ ਇਹ ਆਪਾਂ ਤਾਂ ਹੀ ਜਾਨ ਬਚਾ ਸਕਦੇ ਹਾਂ। ਤਾਂ ਜਿਹੜਾ ਉਹ ਪਿੰਗਲਾ ਹੁੰਦਾ ਉਹ ਅੰਨ੍ਹੇ ਨੂੰ ਇਹ ਗੱਲ ਕਹਿੰਦਾ ਕਿ ਜੇ ਤੂੰ ਮੇਰੀਆਂ ਅੱਖਾਂ ਦੀ ਵਰਤੋਂ ਕਰ ਲਵੇਂ ਤੇ ਮੈਂ ਤੇਰੀਆਂ ਲੱਤਾਂ ਦੀ ਵਰਤੋਂ ਕਰ ਲਵਾਂ, ਤਾਂ ਆਪਾਂ ਇਸ ਅੱਗ ਦੇ ਵਿੱਚੋਂ ਆਸਾਨੀ ਨਾਲ ਬਚ ਕੇ ਨਿਕਲ ਸਕਦੇ ਹਾਂ। ਤਾਂ ਉਹ ਕੀ ਕਰਦੇ ਆ ਕਿ ਜਿਹੜਾ ਪਿੰਗਲਾ ਵਿਅਕਤੀ ਹੁੰਦਾ ਹੈ ਉਹ ਉਸ ਅੰਨ੍ਹੇ ਵਿਅਕਤੀ ਦੇ ਮੋਢਿਆਂ ਉੱਤੇ ਬੈਠ ਜਾਂਦਾ ਹੈ। ਤਾਂ ਜਿਹੜਾ ਪਿੰਗਲਾ ਵਿਅਕਤੀ ਹੁੰਦਾ ਉਹ ਅੰਨ੍ਹੇ ਵਿਅਕਤੀ ਨੂੰ ਰਸਤਾ ਦੱਸਦਾ ਜਾਂਦਾ। ਤਾਂ ਉਹ ਪਿੰਗਲਾ ਵਿਅਕਤੀ ਜਦੋਂ ਅੰਨ੍ਹੇ ਵਿਅਕਤੀ ਦੇ ਮੋਢਿਆਂ ਤੇ ਬੈਠ ਜਾਂਦਾ ਤਾਂ ਉਹਨੂੰ ਉਹ ਪਿੰਗਲਾ ਵਿਅਕਤੀ ਆਪਣੀਆਂ ਅੱਖਾਂ ਦੇ ਨਾਲ ਅੱਗੇ ਅੱਗੇ ਰਸਤਾ ਦੱਸਦਾ ਜਾਂਦਾ। ਤਾਂ ਜਿਹੜਾ ਅੰਨ੍ਹਾ ਵਿਅਕਤੀ ਹੈ ਉਹ ਆਪਣੀਆਂ ਲੱਤਾਂ ਨਾਲ ਅੱਗੇ ਅੱਗੇ ਚੱਲਦਾ ਜਾਂਦਾ ਤੇ ਪਿੰਗਲਾ ਵਿਅਕਤੀ ਉਹਨੂੰ ਰਸਤਾ ਦੱਸਦਾ ਜਾਂਦਾ। ਇਸ ਤਰ੍ਹਾਂ ਕਰਦੇ ਕਰਦੇ ਉਹ ਜਿਹੜਾ ਉਸ ਪਿੰਡ ਦੇ ਵਿੱਚੋਂ, ਕਸਬੇ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਆ ਤੇ ਅੱਗ ਦੇ ਵਿੱਚੋਂ ਆਪਣੇ ਆਪ ਨੂੰ ਬਚਾ ਲੈਂਦੇ ਆ ਤੇ ਅੱਗ ਦੇ ਵਿੱਚੋਂ ਇਸ ਮੁਸੀਬਤ ਦੇ ਵਿੱਚੋਂ ਉਹ ਨਿਕਲਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜਾ ਇੱਕ ਪਤੀ ਪਤਨੀ ਦਾ ਮੇਲ ਹੈ, ਉਹ ਇਸੇ ਤਰ੍ਹਾਂ ਹੀ ਇੱਕ ਅੰਨ੍ਹੇ ਅਤੇ ਪਿੰਗਲੇ ਦਾ ਸੁਮੇਲ ਹੈ। ਇਸੇ ਤਰ੍ਹਾਂ ਹੀ ਜੇਕਰ ਇੱਕ ਪਤੀ ਪਤਨੀ ਆਪਸ ਵਿੱਚ ਰਲ ਮਿਲ ਕੇ ਰਹਿਣ ਅਤੇ ਇੱਕ ਦੂਜੇ ਦਾ ਸਾਥ ਦੇਣ, ਤਾਂ ਉਹ ਜ਼ਿੰਦਗੀ ਦੀ ਹਰ ਮੁਸੀਬਤ ਵਿੱਚੋਂ, ਜ਼ਿੰਦਗੀ ਦੀ ਹਰ ਮੁਸ਼ਕਲ ਵਿੱਚੋਂ ਬੜੀ ਆਸਾਨੀ ਨਾਲ ਨਿਕਲ ਸਕਦੇ ਆ। ਤੁਸੀਂ ਵੇਖ ਰਹੇ ਹੋ Talk with Khalsa ਤੇ ਅਸੀਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ ਕਿ ਹਰ ਇੱਕ ਪਤੀ ਪਤਨੀ ਜੋ ਕਿ ਆਪਣੇ ਘਰ ਦੇ ਵਿੱਚ ਆਪਸ ਵਿੱਚ ਰਲ ਮਿਲ ਕੇ ਰਹਿਣ, ਤਾਂ ਜੋ ਉਹ ਆਉਣ ਵਾਲੀਆਂ ਮੁਸੀਬਤਾਂ ਦਾ ਬੜੇ ਹੀ ਆਸਾਨੀ ਨਾਲ ਦਾ ਸਾਹਮਣਾ ਕਰ ਸਕਣ। ਤਾਂ ਹਰੇਕ ਪਤੀ ਪਤਨੀ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਸ ਵਿੱਚ ਰਲ ਮਿਲ ਕੇ ਰਹੋ, ਖੁਸ਼ੀਆਂ ਖੇੜੇ ਤੁਹਾਡੇ ਘਰਾਂ ਵਿੱਚ ਆਉਣਗੇ ਅਤੇ ਤੁਸੀਂ ਜੇਕਰ ਆਪਸ ਵਿੱਚ ਰਲ ਮਿਲ ਕੇ ਰਹੋਗੇ ਤਾਂ ਜ਼ਿੰਦਗੀ ਦੀਆਂ ਹਰ ਮੁਸੀਬਤਾਂ ਦਾ ਤੁਸੀਂ ਬੜੀ ਆਸਾਨੀ ਨਾਲ ਸਾਹਮਣਾ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।